26 ਤੱਕ ਅੱਜ ਆਏ ਸੀ ਚਾਰ ਕਰਾਤ ਨੂੰ ਆਏ ਤੇ 10 ਤੋਂ ਜ਼ਿਆਦਾ ਹੁਣ ਆ ਰਹੇ ਸੀ ਅੱਜ ਬਲ 10 ਪਹੁੰਚ ਚੁੱਕੇ ਸੀ ਪੇਸ਼ੈਂਟ ਉਹਨਾਂ ਜੋ ਇੱਥੇ ਇੱਕ ਹੈੱਡ ਜਰੀ ਦਾ ਪੇਸ਼ੈਂਟ ਹੈ ਜਿਹਨੂੰ ਉਹਨਾਂ ਦੇਖਣਾ ਹੈ ਇੱਕ ਐਨਟੀ ਦਾ ਇੱਕ ਸਰਜਰੀ ਦਾ ਔਰ ਇੱਕ ਆਰਥੋ ਦਾ ਚਾਰ ਪੇਸ਼ੈਂਟ ਰੈਫਰ ਕੀਤੇ ਸੀਗੇ ਇੱਕ ਪੇਸ਼ੈਂਟ ਜਿਹੜਾ ਸੀਗਾ ਅਸੀਂ ਉਹ ਬਰੂੜ ਤੋਂ ਜਿਹੜਾ ਰੈਫ ਹੋਇਆ ਸੀਗਾ ਸੈਕਟਰ 32 ਚ ਹੋਇਆ ਸੀਗਾ ਮੈਂ ਸਾਰੇ ਉਹਨਾਂ ਦੇ ਜਿਹੜਾ ਹੈਗਾ ਜੀ ਉਹਨਾਂ ਦਾ ਦੁੱਖ ਤਕਲੀਫ ਜਿਹੜੀ ਪੇਨ ਸਾਂਝੀ ਕਰਨ ਵਾਸਤੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਤੇ ਉਹਨਾਂ ਦਾ ਇਲਾਜ ਠੀਕ ਚੱਲ ਰਿਹਾ ਹੈਗਾ ਉਹ ਦੇਖਣ ਵਾਸਤੇ ਆਇਆ ਸਾਰੀਆਂ ਅਰੇਂਜਮੈਂਟ ਅਸੀਂ ਕੀਤੀਆਂ ਹੋਈਆਂ ਸਾਰੇ ਹਸਪਤਾਲਾਂ 'ਚ ਜਿੰਨਾ ਵੀ ਬਾਰਡਰ ਡਿਸਟ੍ਰਿਕਟ ਹੈ ਬਟ ਬਹੁਤ ਅਨਫੋਰਚੂਨੇਟ ਹੈ ਜੀ ਕਿ ਕਿਸਾਨ ਆਪਣੇ ਦੇਸ਼ ਦੇ ਵਿੱਚ ਆਪਣੀ ਨੈਸ਼ਨਲ ਕੈਪੀਟਲ 'ਚ ਪ੍ਰੋਟੈਸਟ ਕਰਨ ਜਾ ਰਹੇ ਆ ਪੀਸਫੁਲ ਹੈ ਅੰਮ੍ਰਿਤਸਰ ਤੋਂ ਚੱਲੇ ਹੋਏ ਜਿਹੜੇ ਬੰਦੇ ਆ ਉਹ 300 ਕਿਲੋਮੀਟਰ ਬਿਲਕੁਲ ਪੀਸਫੁਲ ਸੀਗਾ ਹਰਿਆਣਾ ਦੀ ਸਰਕਾਰ ਨੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਬਾਰਡਰ ਕਿਹੋ ਉਹ ਤੇ ਕੰਨਾਲ ਆ ਰੱਖੀਆਂ ਵੱਡੇ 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 ਬੋਲਡਰ ਕੰਡੇ ਦੀਆਂ ਤਾਰਾਂ ਤੇ ਹੋਰ ਸਾਰੇ ਜਿਹੜੇ ਬੈਰੀਅਰ ਲਾ ਰੱਖੇ ਹੈ ਬਰੀ ਅਨਫੋਰਚੂਨੇਟ ਨੈਸ਼ਨਲ ਹਾਈਵੇ ਉਹਨੇ ਬੰਦ ਕੀਤਾ ਹੋਇਆ ਜੋ ਕਿ ਮਤਲਬ ਇੱਕ ਪੀਸਫੁਲ ਪ੍ਰੋਟੈਸਟ ਨੂੰ ਰੋਕਣ ਲਈ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਜਾਣ ਦਿਓ ਦਿੱਲੀ ਮਾਨਯੋਗ ਅਦਾਲਤ ਨੇ ਵੀ ਕਿਹਾ ਕਿ ਉਹਨਾਂ ਨੂੰ ਪ੍ਰੋਟੈਸਟ ਕਰਨ ਦੀ ਜਗ੍ਹਾ ਦਿਓ ਔਰ ਕਟੋਕੜ ਤੁਸੀਂ ਜਿਹੜੀ ਮਾਨਯੋਗ ਅਦਾਲਤ ਹੈ ਹਾਈ ਕੋਰਟ ਦੀ ਜਿਹੜੀ ਤੁਸੀਂ ਜੜੀ ਹੈਗੀ ਆ ਉਹ ਨੂੰ ਉਹਨੂੰ ਜ਼ਰੂਰ ਤੁਸੀਂ ਜੜੀ ਉਹਨਾਂ ਦੇ ਉਹਨਾਂ ਦਾ ਹੁਕਮ ਹੈ ਉਹ ਵੱਲੋਂ 250 ਸਰਕਾਰ ਤੇ ਕਾਫੀ ਸਵਾਲ ਖੜੇ ਹੋ ਰਹੇ ਨੇ ਕਹਿੰਦੇ ਕਿ ਇੰਜਰਡ ਤੇ ਪੰਜਾਬ ਵਾਲੇ ਪਾਸੇ ਹੋ ਰਹੇ ਸਾਰੇ ਕਿਸਾਨ ਹਰਿਆਣਾਤ ਵਾਲੇ ਗਏ ਵੀ ਨਹੀਂ ਤੇ ਪੰਜਾਬ ਸਰਕਾਰ ਆਪਣਾ ਜਿਹੜਾ ਕਰਤੱਵ ਕਿਉਂ ਨਹੀਂ ਨਿਭਾਰੀ ਕਿ ਉਹ ਕਾਨੂੰਨੀ ਕਾਰਵਾਈ ਨਹੀਂ ਕਰ ਰਹੀ ਪੰਜਾਬ ਸਰਕਾਰ ਨੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਦੇ ਮੰਤਰੀ ਨੂੰ ਬੁਲਾ ਕੇ ਉਹਨਾਂ ਦੀ ਕਿਸਾਨਾਂ ਨਾਲ ਗੱਲਬਾਤ ਕਰਾਈ ਉਹਨਾਂ ਨੇ ਆਪਣਾ ਜਿਹੜਾ ਉਹ ਫਰਜ਼ ਨਿਭਾਇਆ ਇਹ ਹਰਿਆਣਾ ਸਰਕਾਰ ਜਿਹੜੀ ਹੈ ਜਾਤੀ ਕਰਦੀ ਹੈ ਇਹ ਕੋਈ ਆਪਣੇ ਮਤਲਬ ਜਿਹੜੇ ਆਪਣੇ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਵਤੀਰਾ ਠੀਕ हरियाणा ਦਾ ਜਿਹੜਾ ਵਤੀਰਾ ਹੈਗਾ ਇਹ ਗੈਰ ਸੰਵਿਧਾਨਿਕ ਹੈ ਗੈਰ ਲੋਕਤੰਤ੍ਰਿਕ ਹੈ ਔਰ ਐਂਟੀ ਪੀਪਲ ਹੈ ਐਂਟੀ ਫਾਰਮਰ ਹੈ ਮੁੱਖ ਕਿਸਾਨਾਂ ਮਜ਼ਦੂਰਾਂ ਦੇ ਬਿਲਕੁਲ ਖਿਲਾਫ ਹੈ ਔਰ ਬਿਲਕੁਲ ਹੀ ਕਿਸੇ ਵੀ ਮਰਿਆਦਾ ਦੇ ਕਿਸੇ ਵੀ ਪੱਖ ਤੋਂ ਇਹ ਜਿਹੜਾ ਹੈਗਾ ਮੋਰਲ ਪੱਖ ਤੋਂ ਕਾਨੂੰਨੀ ਪੱਖ ਤੋਂ ਬਿਲਕੁਲ ਗਲਤ ਹੈ ਮੈਂ ਇਹਦੀ ਨਿੰਦਾ ਕਰਦਾ ਔਰ ਹਰਿਆਣਾ ਸਰਕਾਰ ਨੂੰ ਅਪੀਲ ਕਰਦਾ ਕਿ ਤੁਹਾਡਾ ਕੋਈ ਹੱਕ ਨਹੀਂ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਹਰਿਆਣਾ ਦਾ ਕੋਈ ਲੈਣਾ ਦੇਣਾ ਨਹੀਂ ਹੈ ਪ੍ਰੋਟੈਸਟ ਦਾ ਉਹਨਾਂ ਦੀ ਜਿਹੜੀ ਗ੍ਰੀਵੈਂਸ ਹੈ ਉਹ ਬੜੀ ਜੈਨੂਇਨ ਹੈ ਉਹਨਾਂ ਦੀਆਂ ਮੰਗਾਂ ਬਹੁਤ ਜੈਨੂਇਨ ਹੈ ਉਹ 13 ਮਹੀਨੇ ਦਾ ਉਹਨਾਂ ਦਾ ਪ੍ਰੋਟੈਸਟ ਹੈ ਜੀ 26 ਮਹੀਨਿਆਂ ਦਾ ਇੰਤਜ਼ਾਰ ਹੈ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ ਕੋਈ ਪੂਰਾ ਨਹੀਂ ਕੀਤਾ ਤੇ ਉਹਨਾਂ ਨੂੰ ਜਾ ਕੇ ਪ੍ਰੋਟੈਸਟ ਕਰਨ ਦਾ ਹੱਕ ਹੈ ਸਾਡਾ ਸਵਿਧਾਨ ਹੱਕ ਦਿੰਦਾ ਕਿ ਰਾਣੀ ਦੀ ਸਰਕਾਰ ਗਲਤ ਕਰ ਰਹੀ ਹੈ ਜੀ ਬਿਲਕੁਲ ਗਲਤ ਕਰ ਰਹੀ ਹੈ ਜੋ ਜੋ ਕਿਸਾਨ ਜ਼ਖਮੀ ਹੋਏ ਨੇ ਉਹਨਾਂ ਕਰਕੇ ਪੰਜਾਬ ਸਰਕਾਰ ਕੀ ਕਰਦੀ ਹੈ ਦੇਖੋ ਉਹਨਾਂ ਵਾਸਤੇ ਅਸੀਂ ਸਾਰਾ ਉਹਨਾਂ ਦਾ ਜਿਹੜਾ ਇਲਾਜ ਹੈ ਮਰਨ ਪੱਟੀ ਹੈ ਸਾਰਾ ਕੁਝ ਇਲਾਜ ਉਹਨਾਂ ਦਾ ਫ੍ਰੀ ਸਾਡੀ ਸਰਕਾਰ ਕਰਾ ਰਹੀ ਹੈ ਮਾਨ ਸਾਹਿਬ ਨੇ ਮੇਰੀ ਡਿਊਟੀ ਲਗਾਈ ਹੈ ਇਸ ਤੋਂ ਸਵਾਏ ਉੱਥੇ ਉਹਨਾਂ ਨੂੰ ਹੋਰ ਜਿਹੜੀ ਵੀ ਸਬਦਾ ਜਿਹੜੀ ਕਿਸਾਨਾਂ ਨੂੰ ਜਿਹੜੀ ਹੈ ਜੈ ਮੈਡੀਕਲ ਹੈ ਐਮਬੂਲੈਂਸਾਂ ਲਗਾਈਆਂ ਅਸੀਂ ਉਹਨਾਂ ਦੀ ਮਰਨ ਪੱਟੀ ਕਰਨਾ ਸਾਡਾ ਤਾਂ ਅਸੀਂ ਜਿਹੜਾ ਹੈਗਾ ਉਹ ਪੀਸਫੁਲ ਪ੍ਰੋਟੈਸਟ ਜਿਹੜਾ ਹੈਗਾ ਉਹ ਕਿਸਾਨ ਕਰ ਰਿਹਾ ਤੇ ਅਸੀਂ ਉਹਨਾਂ ਨੂੰ ਜੋ ਉਹਨਾਂ ਨੂੰ ਮੈਡੀਕਲ ਹੈਲਪ ਜਾਂ ਹੋਰ ਜੋ ਸਾਡੇ ਕੋਲੇ ਕੋਈ ਮੋਰਲ ਸਪੋਰਟ ਜਾਂ ਹੋਰ ਜੋ ਵੀ ਚਾਹੀਦੀ ਹੈ ਅਸੀਂ ਬਿਲਕੁਲ ਉਹਨਾਂ ਨੂੰ ਦੇ ਆਂ ਪੰਜਾਬ ਸਰਕਾਰ ਰਸਤਾ ਬਣਾਉਣ ਜਾ ਰਹੀ ਜੀ ਹਰਿਆਣਾ ਸਰਕਾਰ ਨਾਲ ਕੀਵੇਂ ਅਟੈਕ ਨਾ ਕੀਤੇ ਜਾ ਰਿਹਾ ਰਸਤਾ ਲਗਾਤਾਰ ਬਣਾਇਆ ਹੀ ਹੋਇਆ ਜੀ ਇਸ ਤਰ੍ਹਾਂ ਉਹਨਾਂ ਨੂੰ ਅਪੀਲ ਕਰ ਰਹੇ ਆ ਤੁਹਾਡੇ ਥਰੂ ਅਪੀਲ ਕਰ ਰਹੇ ਆ ਉਹ ਰਸਤਾ ਕੀ ਹੁੰਦਾ ਜੀ ਮੈਂ ਉਹਨਾਂ ਨੂੰ ਕੱਲ ਦੇ ਅਪੀਲ ਕਰ ਰਿਹਾ ਸਾਰੇ ਅਸੀਂ ਅਪੀਲ ਕਰ ਰਹੇ ਆਵੇਂ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੂੰ ਬੰਦ ਨਾ ਕਰੋ ਲੋਕਾਂ ਨੂੰ ਕਿੰਨੇ ਇਨਕਨਵੀਨੀਅਸ ਹੋ ਰਹੀ ਹੈ ਫਾਰਮਰਸ ਨੂੰ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਪੱਤਰਕਾਰਾਂ ਦੇ ਉੱਤੇ ਵੀ ਤੁਹਾਡੇ ਜੀ ਸੋਈਆਂ ਨਾ ਤੁਹਾਡੇ ਨਾਲ ਦੇ ਤਿੰਨ ਤਿੰਨ ਚਾਰ ਪੱਤਰਕਾਰਾਂ ਦੇ ਵੀ ਜੀ ਸੋਈਆਂ ਔਰ ਤੁਸੀਂ ਸਮਾਨ ਦੇ ਉੱਤੇ ਗੋੜੇ ਬਸਾਰ ਰਹੇ ਹੋ ਆਪਣੇ ਕਿਸਾਨਾਂ ਦੇ ਉੱਤੇ ਇਹ ਕਿਤੇ ਕਿਹੋ ਜਿਹਾ ਲੋਕ ਰਾਜ ਆਇਆ ਤੁਸੀਂ ਇਹਨੂੰ ਮਦਰਫ ਡੈਮੋਕ੍ਰੇਸੀ ਕਹਿੰਦੇ ਹੋ ਉਹਨਾਂ ਵਨਦਾਤਾ ਦੇ ਉੱਤੇ ਤੁਸੀਂ ਅਤਿਆਚਾਰ ਕਰ ਰਹੇ ਹੋ ਇਹ ਅਤਿਆਚਾਰ ਹੈ ਕੋਹ ਅਤਿਆਚਾਰ ਹੈ ਗਲਤ ਹੈ ਬਿਲਕੁਲ ਇਹਨੂੰ ਬੰ ਦੇਖੋ 40 ਦਾ ਰਾਜਪੁਰੇ ਆ ਚੁੱਕੇ ਆ ਜੀ ਇਸ ਤੋਂ ਸਾਰੇ ਮਰੂਡ ਚ ਆਏ ਆ ਤਿੰਨ ਚਾਰ ਖਨੋਰੀ ਚ ਆਏ ਆ ਹੁਣ ਅੱਜ ਮਤਲਬ ਸਵੇਰ ਦੇ 10 ਆ ਚੁੱਕੇ ਆ ਰਾਜਪੁਰੇ ਦੇ ਵਿੱਚ ਮੈਂ ਸਾਰੇ ਜਿੰਨੇ ਵੀ ਸਾਡੇ 7 ਬਾਰਡਰ ਡਿਸਟ੍ਰਿਕਟਸ ਆ ਗਏ ਆ ਉਹ ਆਪਣਾ ਮਹਾਲੀ ਤੋਂ ਲੈ ਕੇ ਪਟਿਆਲਾ ਅ ਸੰਗਰੂਰ ਬਰਨਾਲਾ ਮਾਨਸਾ ਉਸ ਤੋਂ ਬਾਅਦ ਬਠਿੰਡਾ ਤੇ ਮੁਕਸਰ ਜਨੇ ਵੀ ਸਾਡੇ ਬਾਰਡਰ ਡਿਸਟ੍ਰਿਕਟ ਹੈ ਸਾਰਿਆਂ ਦੇ ਵਿੱਚ ਮੈਂ ਮੈਡੀਕਲ ਸਹੂਤਾ ਜੋ ਮੇਰਾ ਕੰਮ ਹੈ ਉਹ ਅਸੀਂ ਕਰ ਲਦੇ ਹਾਂ ਅਸੀਂ ਸਾਰਾ ਅਰੇਂਜਮੈਂਟ ਕੀਤਾ ਹੋਇਆ ਹੈ ਔਰ ਸਾਰੀਆਂ ਦਵਾਈਆਂ ਡਾਕਟਰਸ 24 ਘੰਟੇ ਡਿਊਟੀ ਲਗਾ ਰੱਖਿਆ ਐਂਬੂਲੈਂਸ ਤਿਆਰ ਕਰ ਰੱਖਿਆ ਤੇ ਉਹ ਸਾਡਾ ਕੰਮ ਹੈ ਅਸੀਂ ਕਰ ਰਹੇ ਹਾਂ ਬਟ ਹਰਿਆਣਾ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਬਹੁਤ ਗਲਤ ਕਰ ਰਹੀ ਹੈ ਮੈਂ ਫਿਰ ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉਹਨਾਂ ਨੂੰ ਦਿੱਲੀ ਜਾਣ ਦਿਓ ਉਹਨਾਂ ਨੂੰ ਜਾ ਕੇ ਜੰਤਰ ਮਾਤਰ ਤੇ ਸਾਰੀ ਦੁਨੀਆ ਪ੍ਰੋਟੈਸਟ ਕਰਦੀ ਹੈ ਸਾਰੇ ਪ੍ਰੋਟੈਸਟ ਜੰਤਰ ਮਾਤਰ ਤੇ ਹੁੰਦੇ ਆ ਆਰਾਮ ਲੀਲਾ ਗਰਾਊਂਡ ਚ ਹੁੰਦੇ ਆ ਕਿਸ ਜੀ ਆਵਾਜ਼ੀ ਪਾਰਟੀ ਨੇ ਗੱਲ ਕਰਾਈ ਜਾਨਾਂ ਦੀ ਇਹ ਸਿਆਸਤ ਕੀ ਆ ਜੀ ਅਸੀਂ ਅਸੀਂ ਜਿਹੜੇ ਹੈਗੇ ਆ ਕੋਈ ਅਸੀਂ ਕੋਈ ਅਸੀਂ ਕੋਈ ਧਾਰਮਿਕ ਲੀਡਰ ਹੈ ਜੀ ਅਸੀਂ ਕੋਈ ਮਤਲਬ ਕੋਈ ਹੋਰ ਕੰਮ ਕਰ ਰਹੇ ਆ ਅਸੀਂ ਅਸੀਂ ਸਾਰੇ ਸਿਆਸਤ ਵਿੱਚ ਨਹੀਂ ਆ ਜੀ ਹਰਿਆਣਾ ਸਰਕਾਰ ਕੀ ਕਰ ਰਹੀ ਆ ਜੀ ਗੰਦੀ ਸਿਆਸਤ ਕਰ ਰਹੀ ਆ ਜੀ ਕੇਂਦਰ ਸਰਕਾਰ ਦੀ ਕੀ ਕਰ ਰਹੀ ਆ ਜੀ ਗੰਦੀ ਸਿਆਸਤ ਕਰ ਰਹੀ ਆ ਜੀ ਉਹ ਖਸਾਨਾ ਨਾਲ ਗੱਲ ਕਰੋ ਤੁਸੀਂ ਇਹਦੇ ਵਿੱਚ ਅਸੀਂ ਕੀ ਸਿਆਸਤ ਕਰ ਰਹੇ ਆ ਤੁਹਾਡੀ ਗੱਲਬਾਤ ਕਰਾਈ ਆ ਫੈਸਲਾ ਕੇਂਦਰ ਸਰਕਾਰ ਨੇ ਕਰਨਾ ਹੈ ਹਰਿਆਣਾ ਸਰਕਾਰ ਦਾ ਲੈਣਾ ਦੇਣਾ ਨਹੀਂ ਕੁਝ ਵੀ ਨਾ ਤਿੰਨਾਂ ਚੋਣਾਂ 13 ਰਾਹੁਲ ਗਾਂਧੀ ਨੇ ਕੱਲ ਬਿਆਨ ਦਿੱਤਾ ਕਿ ਐਮਐਸਪੀਓ ਨੂੰ ਪੱਕਾ ਦੇ ਦੇਣਾ ਹੈ ਦੇਖ ਮੁੱਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਇਹਦਾ ਸਬੰਧ ਕੇਂਦਰ ਸਰਕਾਰ ਨਾਲ ਹੈ ਤੁਸੀਂ ਇਹਨੂੰ ਉੱਥੇ ਰੱਖੋ ਇਹਦਾ ਫੋਕਸ ਉੱਥੇ ਰੱਖੋ ਜਿਹੜੀ ਕੇਂਦਰ ਸਰਕਾਰ ਹੈ ਕਿਸਾਨਾਂ ਨੂੰ ਜਵਾਬ ਦੇਵੇ ਨਾ ਰਾਹੁਲ ਗਾਂਧੀ ਨੂੰ ਜਵਾਬ ਦੇਵੇ ਨਾ ਸਾਨੂੰ ਜਵਾਬ ਦੇਵੇ ਹਨ ਰਾਖਾ ਠਾਕੁਰ ਨੇ ਸੰਪਰਕ ਕੀਤਾ ਹੈ ਜੀ ਕਿਸਾਨਾਂ ਦੇ ਨਾਲ ਤੇ ਕੀਤਾ ਤੇ ਫਿਰ ਕਰਨ ਗੱਲ ਨਾ ਜੀ ਪਹਿਲਾਂ ਕਿਉਂ ਨਹੀਂ ਕੀਤਾ ਜੀ ਔਰ ਜਦੋਂ 26 ਮਹੀਨੇ ਹੋ ਗਏ ਪਹਿਲਾਂ ਕਿਉਂ ਨਹੀਂ ਕੀਤਾ 2 ਮਹੀਨੇ ਉਹਨਾਂ ਨੂੰ ਨੋਟਿਸ ਦਿੱਤੇ ਨੂੰ ਹੋ ਗਏ ਆ 16 ਦਿਨ ਇੱਕ ਨੂੰ ਬੰਦ ਹੈ ਜੀ ਜਿਹੜਾ ਤੁਹਾਡੇ ਚਾਹੇ ਰਾਜੇਵਾਲ ਜੀ ਆ ਲਖੋਵਾਲ ਜੀ ਆ ਡਾਕਟਰ ਦਰਸ਼ਨਪਾਲ ਆ ਓਗਰਾਹਾਂ ਜੀ ਆ ਆਪਣੇ ਤਕੈਤ ਸਾਹਿਬ ਆ ਜਾਂ ਚੜੂਨੀ ਆ ਜੁਨੀ ਇਹ ਇਹ ਹੁਣ ਅਸੀਂ ਕਮ ਕਰ ਉਹਨੂੰ ਉਹਨੂੰ ਪਤਾ ਨਹੀਂ ਤੁਹਾਡੀਆਂ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਹੋਈਆਂ ਜੀ ਵੀ ਜਿਹੜਾ ਹੈਗਾ ਹੁਣ 올 ਇੰਡੀਆ ਬੰਦ ਹੋਣ ਜਾ ਰਿਹਾ ਕਿੰਨਾ ਨੁਕਸਾਨ ਹੋ ਜਾਏਗਾ ਜੀ ਪੂਰੇ ਦੇਸ਼ ਦੇ ਵਿੱਚ ਬੰਦ ਹੋਏਗਾ ਜਿਹੜਾ ਇਹ ਤਾਂ ਹਜੇ ਸ਼ੁਰੂਆਤ ਹੈ ਇਹ ਸਪਰੈਡ ਕਰੇਗਾ ਔਰ ਇਹਦਾ ਦੇਸ਼ ਨੂੰ ਨੁਕਸਾਨ ਹੋਏਗਾ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਮੀਡੀਏਟਲੀ ਡਾਕਟਰ ਸਾਹਿਬ ਗੱਲਬਾਤ ਕਰਨਾ ਗੱਲਬਾਤ ਕਰਨ ਨੂੰ ਇਹਨਾਂ ਨੂੰ 26 ਮਹੀਨੇ ਥੋੜੇ ਸੀਗੇ ਜੀ ਗੱਲਬਾਤ ਹੀ ਕਰੀ ਜਾਂਦੇ ਗੱਲਬਾਤ ਹੀ ਕਰੀ ਜਾਂਦੇ ਕੰਮ ਤਾਂ ਕੋਈ ਕੀਤਾ ਨਹੀਂ ਜਿਹੜੇ ਵਾਅਦੇ ਕੀਤੇ ਸੀ ਇਹਨਾਂ ਨੇ ਜਦੋਂ ਜਦੋਂ ਕਿਸਾਨਾਂ ਦਾ ਮੋਰਚਾ ਜਦੋਂ ਮੋਦੀ ਸਾਹਿਬ ਨੇ ਕਰੂਨ ਵਾਪਸ ਲਏ ਆ ਜਦੋਂ ਇਹ ਖਤਮ ਹੋ ਗਿਆ ਸੀਗਾ ਉਸ ਤੋਂ ਬਾਅਦ 26 ਮਹੀਨੇ ਚ ਕਿਉਂ ਨਹੀਂ ਕੀਤਾ ਹੁਣ ਤੱਕ ਸਾਰਾ ਕੁਝ ਹੋ ਜਾਣਾ ਚਾਹੀਦਾ ਸੀ ਇਹ ਡਾਕਟਰ ਸਾਹਿਬ ਨੀਜੀ ਪੱਧਰ ਤੇ ਤੁਸੀਂ ਪਿਛਲੇ ਅੰਦੋਲਨ ਦੇ ਵਿੱਚ ਕਾਫੀ ਸਾਥ ਦਿੱਤਾ ਸੀ ਇਸ ਵਾਰ ਕੋਈ ਸੰਪਰਕ ਮੇਰਾ ਰੋਲ ਮਤਲਬ ਜਿਹੜਾ ਮੇਰਾ ਉਸਲੇ ਫਰਜ਼ ਬਣਦਾ ਸੀ ਮੌਦੋਂ ਪੂਰਾ ਕੀਤਾ ਹੁਣ ਵੀ ਪੂਰਾ ਕਰ ਰਿਹਾ ਹਾਂ ਜੀ